ਆ 5 metre all over print suit pashmina ਦਾ, ਚਾਰ ਕਲਰ ਦਾ ਚਾਰਟ, ਆਪਣੀ ਪਸੰਦ ਦਾ ਸੂਟ ਲਓ, ਉਸ ਤੋਂ ਬਾਅਦ ਪੈਸੇ ਕਮਾਓ, ਜੇ ਬਚ ਜੇ ਤੇ ਮੋੜ ਜਾਓ ਭਾਜੀ।
ਹਾਂਜੀ,
250 ਰੁਪਏ ਸ਼ਾਲ ਸੂਟ।
ਉਹ ਤੁਹਾਡਾ ਦਿਮਾਗ ਸਹੀ ਆ? 250 ਰੁਪਏ ਦਾ ਸ਼ਾਲ ਦੇ ਨਾਲ ਸੂਟ ਦਈ ਜਾਂਦੇ ਹੋ ਆ।
ਭਾਜੀ, ਸ਼ਾਲ ਦੇ ਨਾਲ ਸੂਟ।
7-800 ਰੁਪਏ ਦਾ ਬਾਜ਼ਾਰ 'ਚ ਸੂਟ ਵਿਕਦਾ, ਬਾਬੇ ਦੀ ਹੱਟੀ ਤੇ 250 ਰੁਪਏ 'ਚ ਸ਼ਾਲ ਨਾਲ।
ਭਾਜੀ ਵੱਡੀ ਆਫਰ, ਪਸ਼ਮੀਨਾ ਦੇ ਸੂਟ ਇੱਕ ਤੋਂ ਇੱਕ ਡਿਜ਼ਾਈਨ, 1000 ਦੇ ਚਾਰ ਕਰਤੇ ਆ, 250 ਰੁਪਏ ਸੂਟ ਕਰਤਾ, ਉਹ ਵੀ ਸ਼ਾਲ ਦੇ ਨਾਲ ਕਰ।
ਰੰਗ ਦੇਖੋ।
ਆ ਚੱਕੋ ਵੈਲਵਟ ਦਾ ਸੂਟ, ਗਲੇ ਦੇ ਕੰਮ, ਰੰਗ, ਕਲਰ, ਡਿਜ਼ਾਈਨ, ਮੈਂ ਕਹਿੰਦਾ ਆਪਣੀ ਪਸੰਦ ਦਾ ਸੂਟ ਲਓ। ਓਏ ਹੋਏ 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 ਹੋਏ, ਆਹ ਦੇਖੋ, ਵੱਡਾ ਫਾਇਦਾ, ਵੱਡਾ ਧਮਾਕਾ, ਕੁਆਲਿਟੀ ਵਾਲਾ ਕੱਪੜਾ, ਲੀਰਾਂ ਨਹੀਂ ਆ ਲੀਰਾਂ, ਸੂਟ ਪੂਰੇ।
ਹਾਂਜੀ,
ਤੇ ਵੱਡਾ ਫਾਇਦਾ ਕੀ ਕਰਤਾ? 300 ਰੁਪਏ ਦਾ ਸੂਟ ਕਰਤਾ।
ਉਹ ਤੇਰਾ ਭਲਾ ਹੋਵੇ। ਓਏ ਆ ਵੀ 3-300 ਚ, 3-300 ਚ ਕਰਤੇ ਬਈ। 8-800 ਵਾਲੇ ਸੂਟ 3-300 ਚ।
ਆਹ ਦੇਖੋ ਪਿਓਰ ਪਸ਼ਮੀਨਾ, ਪਿਓਰ ਜਿਹਨੂੰ ਸਪੰਨ ਕਹਿੰਦੇ ਨਾ, ਕੁਆਲਿਟੀ ਭਾਜੀ, ਇੱਕ ਤੋਂ ਇੱਕ ਬ੍ਰਾਂਡ।
ਕੱਪੜਾ ਸਾਰਾ ਨਵਾਂ।
ਆਹ ਦੇਖੋ ਸੂਟ ਕਢਾਈ ਕੀਤਾ ਹੋਇਆ, ਨਾਲ ਭਾਜੀ 2.5 ਮੀਟਰ ਦਾ ਸ਼ਾਲ, ਠੀਕ ਹੈ।
ਹਾਂਜੀ ਜੀ,
1095, 975 ਰੇਟ ਨਿਕਲਣੇ ਬਾਜ਼ਾਰਾਂ ਦੇ।
ਹਾਂਜੀ ਹਾਂਜੀ।
ਆ ਚੱਕੋ ਭਾਜੀ, ਵੱਡੀ ਆਫਰ, 425 ਰੁਪਏ ਦਾ ਸੂਟ। ਜਿੰਨੇ ਸੂਟ ਓਨੇ ਡਿਜ਼ਾਈਨ, ਛੋਟੇ ਪ੍ਰਿੰਟ, ਬਰੀਕ ਪ੍ਰਿੰਟ, ਮੋਟੇ ਪ੍ਰਿੰਟ, ਪ੍ਰਿੰਟ ਹੀ ਪ੍ਰਿੰਟ, ਪ੍ਰਿੰਟ ਦੇ ਉੱਤੇ ਕਢਾਈਆਂ, ਨਾ ਵਿਕਿਆ ਵਾਪਸੀ।
ਅੱਛਾ, ਨਾ ਵੀ ਕੇ ਵਾਪਸੀ ਵੀ। ਅੱਛਾ, ਇਹ ਵੀ 425 ਦਾ
425 ਰੁਪਏ ਦਾ ਸੂਟ, ਪਸ਼ਮੀਨਾ ਦੇ ਪ੍ਰਿੰਟਡ ਪਟਿਆਲਾ ਸਲਵਾਰ।
ਜੀ।
ਆਹ ਦੇਖੋ ਭਾਜੀ, ਵੱਡੀ ਆਫਰ, ਵੱਡੇ ਧਮਾਕੇ, ਜਿੰਨੇ ਮਰਜ਼ੀ ਸੂਟ ਲਓ, 265 ਰੁਪਏ ਹੋਲਸੇਲ, 265 ਸ਼ੋਲ ਸੂਟ ਹੋਲਸੇਲ।
ਹਾਂਜੀ, ਓਏ ਓਏ 265 ਰੁਪਏ। ਲੈ ਆਹ ਦੇਖੋ ਪਟਾਕੇ ਪਟਾਕੇ ਪਟਾਕੇ, ਦੀਵਾਲੀ ਤੋਂ ਪਹਿਲਾਂ ਹੀ ਪਾਤੇ ਪਟਾਕੇ ਬਈ 265 ਚ।
ਤਾਂ ਮਸਲੀਨ ਦਾ ਸੂਟ ਕਢਾਈ ਕੀਤਾ ਹੋਇਆ ਦੁਪੱਟਾ ਨਾਲ ਭਾਜੀ, ਰੇਟ ਰੋਲ ਤੇ।
ਹਾਂਜੀ, ਚੀਕਾਂ ਕਢਾਤੀਆਂ, ਚੀਕਾਂ
ਚੀਕਾਂ ਕਢਾ ਨਹੀਂ ਦਿੱਤੀਆਂ, ਪਾਤੀਆਂ ਚੀਕਾਂ ਰੇਟਾਂ ਦੀਆਂ ਭਾਜੀ।
ਫੱਟੀਆਂ ਪੋਚਦੀਆਂ।
ਦੇਖੀ ਚੱਲੋ ਤੁਸੀਂ, ਸੂਰਤ ਦੇ ਰੇਟ ਤੇ ਇੱਕੋ ਹੀ ਦੁਕਾਨ ਕੱਪੜਾ ਦੇ ਰਹੀ ਹੈ ਪੰਜਾਬ 'ਚ। ਆਹ ਲਓ 400 ਰੁਪਏ ਦਾ ਸੂਟ ਮਸਲੀਨ ਦਾ। ਭਾਜੀ ਇਦਾਂ ਦੀ ਆਫਰ ਨਾ ਲੱਗੀ ਤੇ ਨਾ ਦੁਬਾਰਾ ਲੱਗੂਗੀ।
1650 ਰੁਪਏ ਦਾ ਸੂਟ।
400 ਰੁਪਏ ਭਾਜੀ, ਕਿਆ ਬਾਤ ਆ ਭਾਜੀ। ਆ ਦੇਖੋ ਕਰੇਬ ਦੇ ਸੂਟ, ਸੀਕਵੈਂਸ ਵਰਕ ਦੇ ਨਾਲ, ਕੁਆਲਿਟੀਆਂ, ਡਿਜ਼ਾਈਨਿੰਗਾਂ ਇੱਕ ਤੋਂ ਇੱਕ।
ਹਾਂਜੀ
ਭਾਜੀ ਵੱਡੇ ਫਾਇਦੇ ਦੇ ਰਹੇ ਆ, ਗੱਲਾਂ ਨਹੀਂ ਕਰਦੇ, ਦੇ ਰਹੇ ਆ ਇਹਨਾਂ ਦਾ ਸੂਟ।
ਹਾਂਜੀ,
ਇਹ ਸੂਟ ਕਰੇਬ ਦੇ ਉੱਪਰ ਭਾਜੀ 350।
1500, 350 ਸੂਟ ਆ।
ਆ ਚੱਕੋ ਕਰੇਬ ਤੇ 350।
ਆਹ ਦੇਖੋ ਤਾਂ ਦੇ ਦੂ ਕੋਈ 15 1500, 12 1200, ਇੱਥੇ 700 ਦੇ ਦੋ ਕਰਤੇ ਆ।
ਆ ਸੂਟ ਆ ਦੁਪੱਟਾ, ਰੰਗ ਭਾਜੀ ਚਾਰ, ਨਾ ਰੇਟ 1200 ਨਾ 1500, 500।
ਦੇਖੋ, ਚੈਲੰਜ ਕਰਦੇ ਆ, ਜਿਹੜਾ ਵਿਆਹ ਸ਼ਾਹੀ ਦਾਜ ਦਾ ਕੱਪੜਾ 50,000 ਦਾ ਬਾਬੇ ਦੀ ਹੱਟੀ ਨੇ 15-20,000 ਦੇ ਦੇਣਾ। ਤੁਹਾਡਾ 30-35,000 ਰੁਪਇਆ ਬਚ ਜਾਣਾ। ਆ ਜਾਓ, ਸੁੱਤੇ ਕਿੱਥੇ ਪਏ ਹੋ? ਸਵੇਰੇ ਹੀ ਚਾਹੇ ਬੱਸ ਜਾ ਜਾਓ, ਮੋਟਰਸਾਈਕਲ, ਸਕੂਟਰ, ਗੱਡੀ ਚੱਕੋ, ਸਿੱਧਾ ਹੀ ਜਲੰਧਰ ਬੱਸ ਅੱਡੇ ਸਾਹਮਣੇ ਬਾਬੇ ਦੀ ਹੱਟੀ ਤੇ 1500-1500 ਵਾਲੇ ਲੈ ਜਾਓ 500-500 ਦੇ ਵਿੱਚ।
ਆ ਦੁਪੱਟਾ ਦਿਖਾ ਦੇ ਨਾਲ।
ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਭਾਜੀ ਇਹੀ ਦੁਕਾਨਦਾਰ ਸੇਲ ਲਾਂਦੇ 1500 ਦੇ ਦੋ।
ਹਾਂਜੀ,
ਕਿੰਨੇ? 1500 ਦੇ ਦੋ।
ਆਪਾਂ ਕਿੰਨੇ ਦੇਣੇ? 1200 ਦੇ।
ਤੇ ਕੋਈ ਕਹਿੰਦਾ ਜੀ ਇੱਕ ਨਾਲ ਇੱਕ ਫਰੀ, 1500 ਦੇ ਦੋ।
ਹਾਂਜੀ,
ਆਪਾਂ ਦੇਣਾ ਜੀ 500 ਸੂਟ।
500 ਰੁਪਏ ਦਾ
ਔਰ ਔਰਗੈਂਜ਼ਾ ਦੇ ਹੈਂਡ ਵਰਕ ਦਾ ਕੰਮ, ਠੀਕ ਹੈ।
ਹਾਂਜੀ
1495, 1695 ਐਦਾਂ ਦੇ ਕਲਰ ਚਾਰਟ ਪਿਓਰ ਦੇ ਦੇਸੀ ਘਿਓ ਭਾਜੀ ਆਪਾਂ ਵੱਡੀ ਆਫਰ 'ਚ ਦੇ ਦਿੱਤੇ ਆ 600 ਰੁਪਏ ਦਾ ਸੂਟ,
ਹਾਂਜੀ। ਆਹ ਦੇਖੋ ਬੁਲਬੁਲ ਦੇ ਬੱਚੇ, ਬੁਲਬੁਲ ਦੇ ਬੱਚੇ 1600-1600 ਵਾਲੇ ਲੈ ਜਾਓ 600-600 ਚ, 600-600।
600-600 ਚ ਲੈ ਜਾਓ ਸੂਟ। ਆ ਦੇਖੋ ਨਾ ਸੂਟ, ਆ ਦੇਖੋ ਦੁਪੱਟਾ ਨਾਲ।
ਇਹ 2-2000 ਰੁਪਏ ਦਾ ਮਿਲਣਾ ਜੇ ਬਾਜ਼ਾਰ 'ਚ ਜਾਓਗੇ ਵੱਡੇ ਸ਼ੋਰੂਮ ਤੇ।
ਆ ਚੱਕੋ ਬਾਬੇ ਦੀ ਹੱਟੀ ਤੋਂ ਭਾਜੀ ਹੈਂਡ ਵਰਕ ਪਰਲ ਵਰਕ ਨਾਲ 750 ਰੁਪਏ ਦਾ ਸੂਟ।
ਲੈ ਨਾ 1800 ਲੈਣਾ, ਨਾ 2000 ਲੈਣਾ, ਸਿਰਫ 750।
ਕਰੇਵ ਨੈਚੁਰਲ ਦਾ ਸੂਟ, ਘੇਰੇ ਤੇ ਦੇਖੋ ਕਿੰਨਾ ਸ਼ਾਨਦਾਰ ਡਾਇਮੰਡ ਵਰਕ ਕੀਤਾ ਹੋਇਆ, ਠੀਕ ਹੈ ਜੀ। ਐਦਾਂ ਦਾ ਸੂਟ, ਐਦਾਂ ਦੇ ਰੰਗ, ਤੋਹਫੇ ਭਾਜੀ 1500-1500 ਲੈ 500-500 ਕਰਤੇ ਨੇ ਹੁਣ ਭਾਜੀ। ਬ੍ਰਾਂਡ ਦੇ ਰਹੇ ਆ, ਕੁਆਲਿਟੀ ਦੇ ਰਹੇ ਆ। ਘੇਰੇ ਦੇ ਕੰਮ ਦੇਖੋ ਕਿੰਨਾ ਸ਼ਾਨਦਾਰ ਭਾਜੀ, ਰਾਜਸਥਾਨੀ ਕੰਮ ਕੀਤਾ ਪੂਰਾ ਰਾਜਸਥਾਨੀ ਕੰਮ ਦੁਪੱਟਾ ਨਾਲ।
ਹਾਂਜੀ, 1500 ਰੁਪਏ ਦਾ,
ਭਾਜੀ ਕਿਹੜੀ ਗੱਲ ਕਰਦੇ ਤੁਸੀਂ? ਆ ਚੱਕੋ 700 ਰੁਪਏ ਹੋਲਸੇਲ।
700 ਰੁਪਏ ਸੂਟ ਇੱਕ।
ਆਹ ਦੇਖ ਲਓ ਤੋਹਫੇ ਦੇ ਰਹੇ ਆ ਬਾਬੇ ਦੀ ਹੱਟੀ ਦੇ ਤੋਹਫੇ।
ਦੇਖੋ ਬਾਜ਼ਾਰ 'ਚ 1500 ਦਾ ਇੱਕ ਸੂਟ ਆ, ਇੱਥੇ 1400 ਦੇ ਦੋ।
ਆਹ ਦੇਖੋ ਹੁਣ ਪੀਸ 2195।
ਹਾਂਜੀ,
ਕਿਆ ਗੱਲਬਾਤ ਹੈ ਸੂਟ ਦੀ।
2295।
ਹਾਂਜੀ ਹੈ ਕਿ ਨਹੀਂ ਹੈ?
ਆਪਣਾ ਰੇਟ ਕੀ ਆ?
ਆਹ ਔਰਗੈਂਜ਼ਾ ਦਾ ਦੁਪੱਟਾ ਵਰਕ ਦੇ ਨਾਲ ਹੋਲਸੇਲ 700।
ਹਾਂਜੀ, 2195 ਵਾਲਾ ਵੀ 700 ਚ।
ਭਾਜੀ ਤੁਹਾਨੂੰ ਇਹੀ ਸਮਝਾ ਰਿਹਾ ਵੀ ਇਹ ਟੈਗ ਟੂਗ ਲੱਗੇ ਆਉਂਦੇ ਆ, ਇਹ ਦੁਕਾਨਦਾਰ ਆਪੇ ਹੀ ਲਾਉਂਦੇ ਆ।
ਆਹ ਦੇਖੋ ਫੋਟੋਆਂ ਮਾਡਰਨ ਵਾਲੇ ਪੀਸ 21 21 2200 ਵਾਲੇ 700 ਚ।
ਆਹ 700 ਰੁਪਏ ਲੋ ਭਾਜੀ। ਭਾਜੀ ਡਿਜ਼ਾਈਨਰ ਗਰਲਿਸ਼ ਪੀਸ ਨੇ ਇਹ, ਠੀਕ ਹੈ ਨਾ।
ਹਾਂਜੀ,
ਐਦਾਂ ਦੇ ਸੂਟ, ਐਦਾਂ ਦੇ ਔਰਗੈਂਜ਼ਾ ਦੇ ਦੁਪੱਟੇ, ਐਦਾਂ ਦੇ ਕਲਰ ਚਾਰਟ ਧਮਾਕੇਦਾਰ ਰੇਟ 650 ਭਾਜੀ। ਹੁਣ ਐਦਾਂ ਦਾ ਸੂਟ ਬਾਜ਼ਾਰ 'ਚ ਨਾ ਸ਼ੋਰੂਮ 'ਚ 1500 ਤੋਂ ਘੱਟ ਕੋਈ ਨਹੀਂ ਦਿੰਦਾ। ਆਹ ਦੀਵਾਲੀ ਧਮਾਕਾ, ਆਹ ਚੱਕੋ 750 ਰੁਪਏ ਦਾ ਸੂਟ।
1500 ਦੇ ਦੋ ਸੂਟ।
ਭਾਜੀ ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ ਘੇਰੇ ਤੇ। ਹਾਂਜੀ, ਦੁਪੱਟਾ ਨਾਲ ਡਿਜ਼ਾਈਨਰ, ਹੈਂਡ ਵਰਕ ਨਾਲ ਸੂਟ, ਗਲਾ ਫਰੰਟ ਪੈਨਲ ਪਿਓਰ ਦਾ ਦੁਪੱਟਾ, ਰੰਗ 5, ਰੇਟ 600।
ਹਾਂਜੀ, 600 ਰੁਪਇਆ ਰੇਟ ਦਾ।
600। ਐਦਾਂ ਦੇ ਹੈਵੀ ਸੂਟ, ਕੰਮ ਦੇਖ ਲਓ ਕੀਤਾ ਹੋਇਆ, ਨਜ਼ਾਰੇ ਦਾ ਤੋਹਫੇ ਕੱਪੜੇ ਭਾਜੀ। ਆ ਦੇਖੋ ਕਲਰ, ਇੱਕ ਤੋਂ ਇੱਕ ਰੰਗ, ਭਾਜੀ 600 ਰੁਪਏ ਦਾ ਸੂਟ ਦਾਂਗਾ।
ਹਾਂਜੀ,
ਐਦਾਂ ਦੇ ਕਲਰ ਚਾਰਟ, ਐਦਾਂ ਦੇ ਰੰਗ, ਠੀਕ ਆ, ਇੱਕ ਤੋਂ ਇੱਕ ਸੋਹਣੇ ਤੋਂ ਸੋਹਣਾ ਸੂਟ ਭਾਜੀ 300 ਰੁਪਏ ਕਰਤਾ ਆ,
ਆ ਵੈਲਵਟ ਦਾ ਸੂਟ 300 ਰੁਪਏ ਚ।
300 ਰੁਪਏ ਦਾ ਕਰਤਾ ਭਾਜੀ।
ਦੇਖੋ, ਹਜੇ ਠੰਡ ਸ਼ੁਰੂ ਹੋਣੀ, ਸੀਜ਼ਨ ਸ਼ੁਰੂ ਹੋਣਾ, ਪਰ ਸੀਜ਼ਨ ਤੋਂ ਪਹਿਲਾਂ ਹੀ ਸੂਟਾਂ ਦੇ ਰੇਟਾਂ ਦੇ ਰੇਟ ਘਟਾਤੇ ਆ।
ਆ ਇੱਧਰ ਆ ਜਾ ਵੀਰੇ, ਇੱਧਰ ਜਰਾ ਨੇੜੇ ਆ ਜਾ।
8-800 ਵਾਲੇ 3-300 ਚ।
ਆਹ ਦਿਖਾ ਮੇਰੀਆਂ ਭੈਣਾਂ ਨੂੰ ਸੂਟ, ਪਿਓਰ ਗਲਾਸ ਟਿਸ਼ੂ ਦਾ, ਹੈਂਡ ਵਰਕ ਨਾਲ ਪਰਲ ਵਰਕ ਕੀਤਾ ਸੂਟ, ਰੰਗ ਦੇਖੋ।
ਹਾਂਜੀ,
ਓਏ ਹੋਏ ਹੋਏ ਭਾਜੀ, 1500-1500 ਦਾ ਸੂਟ 600 ਰੁਪਏ ਕਰਤਾ ਆ। ਬਾਕੀ ਤੁਸੀਂ ਕਰੋ ਤਿਆਰੀ ਬਾਬੇ ਰੇਟ ਤੇ ਆਉਣ ਦੀ ਜਲਦੀ ਜਲਦੀ। ਜ਼ਿਲ੍ਹਾ ਜਲੰਧਰ ਹੈ, ਜਲੰਧਰ ਬੱਸ ਅੱਡਾ ਮੇਨ ਹੈ, ਉਹਦੇ ਸਾਹਮਣੇ ਸੰਗਮ ਹੋਟਲ, ਇੱਕਦਮ ਉਹਦੇ ਨਾਲ ਬਾਬੇ ਦੀ ਹੱਟੀ। ਨੰਬਰ ਹੈ 9888804723। ਜਲਦੀ ਆ ਜਾਓ, ਲੇਟ ਨਾ ਹੋ ਜਾਣਾ। ਸਤਿ ਸ੍ਰੀ ਅਕਾਲ ਜੀ।
ਆ ਜਾਓ ਜੀ, ਵੱਡੇ ਫਾਇਦੇ ਆ। ਫੇਰ ਦੱਸ ਦਿੰਨੇ ਆ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਦਾਜਬਰੀ ਵਾਲੇ, ਸਾਰਿਆਂ ਦੇ ਵੱਡੇ ਫਾਇਦੇ ਇੱਕੋ ਹੀ ਛੱਤ ਹੇਠਾਂ, ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ।